ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਮਾਲਾ ਕਲਾਂ ਪਿੰਡ ਦੇ ਵਿੱਚ ਆ ਕੇ ਆਪਾਂ ਜੀਵਨ ਸਿੰਘ ਦੇ ਗੁਰਦੁਆਰਾ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਬਾਈ ਹੁਣਾਂ ਦੇ ਘਰੇ ਆਪਾਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਕ੍ਰਾਸ ਬਰੀਡ ਬਹੁਤ ਸੋਹਣੀ ਪਲੀ ਸੰਭੀ ਵਜਨ ਵਾਲੀ, ਮੰਡੀ ਵਾਲੇ ਭਰਾਵਾਂ ਦੇ ਲਈ, ਗੁਜਰਾਤ ਵਾਲੇ ਭਰਾਵਾਂ ਦੇ ਲਈ, ਬੀਕਾਨੇਰ ਭਰਾਵਾਂ ਦੇ ਲਈ ਫੁੱਲ ਕੰਮ ਦੀ ਵਹਿੜ ਆ ਮਿੱਤਰੋ ਕ੍ਰੋਸ ਪਾਣ ਦੇ ਵਿੱਚ। ਆਜੋ ਜਾਣਕਾਰੀ ਲੈ ਲੈਂਦੇ ਹਾਂ ਦੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਦੱਸੋ।
ਹੋਰ ਬਾਪੂ ਸਿਹਤਾਂ, ਘਰ ਪਰਿਵਾਰ?
ਹਾਂਜੀ ਠੀਕ ਹੈ ਜੀ, ਵਧੀਆ, ਕਿਰਪਾ ਮਾਲਕ ਦੀ।
ਚਲੋ ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਹਾਂਜੀ, ਨਾਮ ਬਲੌਰ ਸਿੰਘ ਜੀ।
ਨਾਮ ਨਾਮ ਬਲੌਰ ਸਿੰਘ। ਅੱਛਾ ਬਲੌਰ ਬਾਈ, ਫਿਰ ਜਿਹੜੀ ਆਪਾਂ ਗਾਂ ਵੇਚਣੀ ਹੈ ਕਿੰਨਵਾਂ ਸੂਆ?
ਇਹ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਬਾਕੀ ਇਹਦੇ ਤੇਰਾਂ ਦਿਨ ਬਾਕੀ ਹੈ ਜੀ, ਤੇਈ ਤਰੀਕ ਨੂੰ ਦਿਨ ਪੂਰੇ ਇਹਦੇ।
ਕਿੰਨੇ ਦਿਨ ਬਾਕੀ ਆ ਇਹਦੇ? ਤੇਈ ਤਰੀਕ ਨੂੰ ਦਿਨ ਪੂਰੇ ਆ ਜਾਂਦੇ।
ਹਾਂਜੀ,
ਤੇ ਕਿੰਨਾ ਦੁੱਧ ਰਿਕਾਰਡ ਕੀਤਾ ਹੋਇਆ ਇਹਦਾ?
ਦੁੱਧ ਇਹਨੇ ਦੂਜੇ ਸੂਏ ਸੋਲਾਂ ਲੀਟਰ ਦਿੱਤਾ ਜੀ।
ਦੂਜੇ ਸੂਏ ਸੋਲਾਂ ਲੀਟਰ।
ਹਾਂਜੀ,
ਠੀਕ ਆ ਬਾਈ। ਤੇ ਚੋਣ ਚਾਣ ਨੂੰ ਕਿਵੇਂ ਬਾਈ?
ਬਹੁਤ ਪੋਲੀ ਠੰਡੀ ਸੀਲ ਆ ਜੀ।
ਓਕੇ ਜਾਵਾਂ।
ਹਾਂਜੀ ਹਾਂਜੀ,
ਠੀਕ ਆ। ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਆਉਂਦਾ ਜੀ, ਨਹੀਂ ਆਉਂਦਾ, ਗਰੰਟੀ ਹੈ ਜੀ ਆਪਣੀ।
ਠੀਕ ਆ ਵੱਡੇ ਬਾਈ। ਫੈਟ ਵੀ ਚੰਗੀ ਆਉਂਦੀ ਹੋਊਗੀ ਇਹਦੀ।
ਪੈਂਹਠ ਪੈਂਹਠ ਰੁਪਈਏ ਆਉਂਦੀ ਰਹੀ ਜੀ ਇਹਦੀ।
ਕਿਆ ਬਾਤ ਆ ਜੀ।
ਹਾਂਜੀ,
ਅੱਛਾ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਰੱਖਿਆ ਜੀ।
ਦੇਣੀ ਕਿੰਨੇ ਦੀ? ਹਾਂ ਨਾ ਜਮਾਂ।
ਉਹ ਭਾਈ ਬਾਹਠ ਬੂਟ ਦੀ ਦੇ ਦਿਆਂਗੇ।
ਠੀਕ ਆ ਬਾਈ।
ਹਾਂਜੀ,
ਤੋਰੀ ਬਾਈ ਕੱਢੀ ਬਾਹਰ ਨੂੰ, ਖੋਲਦੀ ਇਹਨੂੰ ਮਾੜਾ ਗੇੜਾ ਕਢਾ ਦੀ। ਲੈ ਵੀ ਮਿੱਤਰੋ ਤੀਜਾ ਸੂਆ,
ਕੱਢੇਗਾ ਕੱਢਣ ਕਿ ਮੈਂ ਕੱਢਾਂ ਇੱਧਰ ਦੀ
ਤੀਜਾ ਸੂਆ ਸੂਣ ਵਾਲੀ ਆ, ਪੂਰੀ ਵਜਨ ਵਾਲੀ ਆ, ਜਾਨ ਵਾਲੀ ਆ, ਲਹੂ ਪਾਣੀ ਵਾਲੀ ਗਾਂ, ਲਿੱਸੀ ਫਿੱਕੀ ਨਾ ਕੋਈ ਵੀ ਭਰਾ ਮੰਨਿਆ ਜੇ। ਬਹੁਤ ਸੋਹਣੀ ਥੱਲੋਂ ਮਿੱਤਰੋ ਥਣ ਥੁਣ ਮੱਝਾਂ ਵਰਗਾ, ਚਾਰੇ ਥਣ ਪਾਵਰ ਵਾਲੇ। ਤੇ ਲੈ ਵੀ ਦੀਪ ਸਾਹਿਬ ਪਿੱਛੋਂ ਲੇਵਾ ਦਿਖਾ ਦੀ, ਬਹੁਤ ਢਿੱਲਾਂ ਵਲ ਪਈਆਂ ਹਜੇ ਤਾਂ, ਵੈੜ ਨੇ ਨਾ ਬਣ ਬਣ ਕੇ ਕਮਲੀ ਹੋ ਜਾਣਾ ਥੱਲੋਂ, ਇੰਨਾ ਤੁਹਾਡੇ ਨਾਲ ਵਾਅਦਾ।
ਲਵਾਂ।
ਪੰਜ ਸੱਤ ਦਿਨਾਂ ਦੀ ਇੱਕ ਵੱਛੀ ਨੇ, ਬਾਕੀ ਗੇਅਰ ਵਾਲਾ ਕ੍ਰੋਸ ਆ ਵੱਛੀ ਦੇ ਵਿੱਚ, ਪੈਂਹਠ ਰੁਪਈਏ ਫੈਟ ਆਉਂਦੀ, ਠੰਡੀ ਸੀਲ ਆ, ਉਹੋ ਜੀ ਨੀ ਗੀ ਹੈਗੀ ਬਈ ਲੂਤਲ ਜੀ ਢਾਂਡੀ, ਬਸ ਉਪਰਾ ਕਰਦੀ ਆ।
ਐ ਠੰਡੀ ਸੀਲ ਜਮਾਂ, ਕੋਈ ਚੱਕਰ ਨਹੀਂ ਗਾ।
ਸਾਹੀਵਾਲ ਦੇ ਬੱਚੇ ਲੈ ਲਿਓ ਚਾਹੇ ਗਿਰ ਦੇ ਬੱਚੇ ਲੈ ਲਿਓ, ਉਹ ਤੁਹਾਡੇ ਤੇ ਡਿਪੈਂਡ ਆ। ਰੇਟ ਆ ਜਿਹੜਾ ਇਹਦਾ ਉਹ ਪੈਂਹਠ ਹਜ਼ਾਰ ਰੁਪਈਆ, ਬਾਹਠ ਹਜ਼ਾਰ ਦੇ ਵਿੱਚ ਬਾਈਆਂ ਦਾ ਦੇ ਦਿਆਂਗੇ। ਨੰਬਰ ਕਿੰਨਾ ਆ ਗਿਆ ਅਵਤਾਰ ਬਾਈ ਖਾਲਸਾ ਜੀ?
ਹਾਂਜੀ, ਨੰਬਰ ਨੱਬੇ ਇੱਕ ਸੌ ਚਾਰ ਜੀ ਤਰੇਹਠ ਅੱਠ ਚੁਰਾਸੀ ਜੀ।
ਨੰਬਰ ਨੰਬਰ ਜੀ ਇੱਕ ਵਾਰੀ ਹੋਰ ਆਉਣ ਦੀ ਹੈ ਜੀ।
ਨੱਬੇ ਇੱਕ ਸੌ ਚਾਰ ਤਰੇਹਠ ਅੱਠ ਚੁਰਾਸੀ ਜੀ।
ਜੀ ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ। ਕਾਇਮ ਮਿੱਤਰੋ ਪਿੰਡ ਮਾਲਾ ਕਲਾਂ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੇ ਨਜ਼ਦੀਕ ਬਾਈ ਦਾ ਰਹਿਣ ਬਸੇਰਾ।
ਦੂਜਾ ਵੀ ਦੇ ਦੀ।
ਤੁਸੀਂ ਆ ਕੇ ਤਸੱਲੀ ਕਰ ਲਿਓ ਖੁਦ। ਧੰਨਵਾਦ।